ਇਹ ਉਸ ਦੌਰ ਦੀ ਗੱਲ ਹੈ ਜਦੋਂ ਧਰਤੀ ਤੇ ਜ਼ੁਲਮ ਆਪਣਾ ਸਿਰ ਚੁੱਕ ਚੁੱਕਿਆ ਸੀ, ਜਦੋਂ ਕਮਜ਼ੋਰ ਨੂੰ ਕੁਚਲਿਆ ਜਾਂਦਾ ਸੀ ਅਤੇ ਸੱਚ ਬੋਲਣ ਵਾਲਾ ਇਕੱਲਾ ਰਹਿ ਜਾਂਦਾ ਸੀ। ਉਸ ਹਨੇਰੇ ਸਮੇਂ ਵਿੱਚ ਇਤਿਹਾਸ ਨੇ ਇੱਕ ਐਸਾ ਨੂਰ ਜਨਮ ਦਿੱਤਾ ਜਿਸ ਨੂੰ ਅਸੀਂ ਸ਼ਰਧਾ ਨਾਲ ਕਹਿੰਦੇ ਹਾਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਸਿਰਫ ਸੰਤ ਨਹੀਂ ਸਨ, ਉਹ ਧਰਮ ਦੇ ਰਖਵਾਲੇ ਸਨ, ਸ਼ੇਰ ਦਿਲ ਯੋਧਾ ਸਨ, ਜੋ ਕਲਮ ਵੀ ਫੜਦੇ ਸਨ ਅਤੇ ਜ਼ਰੂਰਤ ਪਏ ਤਾਂ ਤਲਵਾਰ ਵੀ। ਗੁਰੂ ਜੀ ਆਪਣੇ ਸਿੱਖਾਂ ਨੂੰ ਕਹਿੰਦੇ ਸਨ, ਸਿੰਘ ਬਣੋ, ਡਰਨ ਲਈ ਨਹੀਂ, ਇਨਸਾਫ ਲਈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਜੀ ਨੇ ਸਿੱਖਾਂ ਦੇ ਦਿਲਾਂ ਵਿੱਚ ਸ਼ੇਰ ਵਰਗੀ ਹਿੰਮਤ ਜਗਾਈ। ਉਹ ਸਿਖਾਉਂਦੇ ਸਨ ਕਿ ਧਰਮ ਬਿਨਾਂ ਤਾਕਤ ਕਮਜ਼ੋਰ ਹੁੰਦਾ ਹੈ ਅਤੇ ਤਾਕਤ ਬਿਨਾਂ ਧਰਮ ਅੰਨ੍ਹੀ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ, ਇਤਿਹਾਸ ਦਾ ਉਹ ਮਹਾਨ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਉਸ ਦਿਨ ਕਮਜ਼ੋਰ ਨੂੰ ਸਿੰਘ ਬਣਾਇਆ ਗਿਆ। ਇਹ ਸਿਰਫ ਨਾਂ ਦੀ ਤਬਦੀਲੀ ਨਹੀਂ ਸੀ, ਇਹ ਰੂਹ ਦੀ ਕ੍ਰਾਂਤੀ ਸੀ। ਚਮਕੌਰ ਦੀ ਗੜ੍ਹੀ, ਥੋੜ੍ਹੇ ਸਿੱਖ ਅਤੇ ਹਜ਼ਾਰਾਂ ਦੀ ਫੌਜ ਸਾਹਮਣੇ, ਪਰ ਗੁਰੂ ਗੋਬਿੰਦ ਸਿੰਘ ਜੀ ਦਾ ਹੌਸਲਾ ਪਹਾੜਾਂ ਵਾਂਗ ਅਟਲ ਸੀ, ਸ਼ੇਰਾਂ ਵਾਂਗ ਨਿਡਰ ਸੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਸਿੱਖ ਇਤਿਹਾਸ ਦੀ ਉਹ ਲਕੀਰ ਹੈ ਜੋ ਕਦੇ ਮਿਟ ਨਹੀਂ ਸਕਦੀ। ਉਹ ਸ਼ਹਾਦਤ ਸਾਨੂੰ ਸਿਖਾਉਂਦੀ ਹੈ ਕਿ ਸ਼ੇਰ ਸਿਰਫ ਦਹਾੜਦਾ ਨਹੀਂ, ਜ਼ਰੂਰਤ ਪਏ ਤਾਂ ਧਰਮ ਲਈ ਕੁਰਬਾਨੀ ਵੀ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਆਵਾਜ਼ ਅੱਜ ਵੀ ਇਤਿਹਾਸ ਵਿੱਚ ਗੂੰਜਦੀ ਹੈ ਕਿ ਜਦੋਂ ਸਾਰੇ ਰਾਹ ਮੁੱਕ ਜਾਣ, ਤਦ ਤਲਵਾਰ ਚੁੱਕਣੀ ਧਰਮ ਹੈ। ਗੁਰੂ ਗੋਬਿੰਦ ਸਿੰਘ ਜੀ ਆਪ ਸ਼ੇਰ ਸਨ, ਪਰ ਉਹਨਾਂ ਦੀ ਸਭ ਤੋਂ ਵੱਡੀ ਮਹਾਨਤਾ ਇਹ ਸੀ ਕਿ ਉਹਨਾਂ ਨੇ ਇੱਕ ਪੂਰੀ ਕੌਮ ਨੂੰ ਸ਼ੇਰ ਬਣਾ ਦਿੱਤਾ। ਅਤੇ ਇਹੀ ਹੈ ਖਾਲਸੇ ਦੀ ਅਸਲੀ ਪਹਿਚਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਕਰ ਤੁਸੀਂ ਪੰਜਾਬ ਦੇ ਇਤਿਹਾਸ ਨਾਲ ਜੁੜੀਆਂ ਹੋਰ ਰੋਚਕ ਤੇ ਸੱਚੀਆਂ ਕਹਾਣੀਆਂ ਜਾਣਨਾ ਚਾਹੁੰਦੇ ਹੋ, ਤਾਂ Punjab history TV ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰੋ। ਧੰਨਵਾਦ।